ਟਾਵਾਂ ਟੱਲਾ ਸਰੋਂ ਸਰੋਂ ਦਾ ਕੰਮ ਚੱਲ ਪਿਆ। ਸਰੋਂ ਸਰੋਂ ਲੋਕ ਵੱਢਣ ਲੱਗ ਪਏ ਆ, ਥੱਬੀਆਂ ਥੱਬੀਆਂ ਬਣਾ ਬਣਾ ਰੱਖੀ ਤੇ ਆਹ ਸਥਿਤੀ ਆ ਹਜੇ ਕਣਕਾਂ ਦੀ ਇੱਥੇ, ਬੱਲੀਆਂ ਕੱਢਦੀਆਂ। ਪਰ ਆਪਦਾ ਫੇਰ ਵੀ ਸਾਰੇ ਸੋਚ ਸਮਝ ਕੇ ਹੀ ਆਇਓ ਆਪਦਾ ਪੱਕੇ ਪੈਰੀ। ਸਾਨੂੰ ਹੁਣ ਇੱਕ ਪੰਗਾ ਪੈ ਗਿਆ ਐਕਸਪ੍ਰੈਸ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਅਸੀਂ ਪਹੁੰਚ ਗਏ ਹਾਂ ਜੀ ਗਵਾਲੀਅਰ ਤੋਂ ਥੋੜਾ ਪਿੱਛੇ ਆ, ਰੋਟੀ ਰਾਟੀ ਖਾਣ ਨੂੰ ਰੁਕੇ ਸੀਗੇ। ਰਾਤ ਕੱਲ੍ਹ ਵਾਲੇ ਵਲੌਗ ਤੁਸੀਂ ਵੇਖ ਹੀ ਲਿਆ ਹੋਣਾ, ਅਸੀਂ ਆਗਰਾ ਲੰਘ ਕੇ ਮੈਂ ਪੋਸਟ ਕੀਤਾ ਸੀਗਾ। ਰਾਤ ਸਾਰਾ ਹਨੇਰੇ 'ਚ ਹੀ ਲੰਘ ਲੁੰਘ ਗਿਆ, ਕੁਛ ਹੈ ਨਹੀਂ ਸੀਗਾ ਕਿਤੇ, ਖੜੇ ਨਹੀਂ ਗਏ ਨਹੀਂ ਕਿਤੇ। ਹੁਣ ਤੁਰੇ ਜਾਂਦੇ ਆ ਤੇ ਤੁਹਾਨੂੰ ਪਹੁੰਚ ਕੇ ਦਿਖਾਉਣੇ ਆ। ਆਹ ਢਾਬਾ ਇੱਥੇ ਪੰਜਾਬੀ ਢਾਬਾ, ਇੱਥੇ ਹੁਣ ਚਾਹ ਪਰੌਂਠਾ ਖਾਂਦੇ ਆ ਤੇ ਚਲੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਲਓ ਜੀ, ਕਰਕੇ ਬ੍ਰੇਕਫਾਸਟ ਤੇ ਹੁਣ ਗਾਂਹ ਨੂੰ ਪਾ ਦੇ ਚੱਲੇ। ਇਹ ਸੀਗਾ ਕੋਈ ਪੰਜਾਬੀ ਢਾਬਾ ਯੂਪੀ ਚ, ਨਾਂ ਦਾ ਹੀ ਸੀਗਾ ਪੰਜਾਬੀ। ਇੰਨੀਆਂ ਮਿਰਚਾਂ ਸੁੱਟੀਆਂ ਹੀ ਕੁੜੀ ਆਵਿਆਂ ਨੇ। ਨਾਂ ਨੂੰ ਪੰਜਾਬੀ ਢਾਬਾ ਸੀਗਾ ਪਰ ਕਰਤੂਤੋਂ ਪੰਜਾਬੀ ਢਾਬਾ ਨਹੀਂ ਸੀਗਾ। ਓਏ ਆਹ ਆਹ ਢਾਬਾ ਭੁੱਲ ਹੀ ਰਹੇ ਆਪਾਂ ਓਏ, ਆਹ ਵਧੀਆ ਸੀਗਾ ਨਾਲ।
ਤੇ ਮੈਂ ਬਈ ਤੈਨੂੰ ਉੱਥੇ ਕਿਹਾ ਹੀ ਸੀ।
ਦੇਖਿਆ ਹੀ ਨਹੀਂ ਭੈਣ ਚੋਦ ਆਪਾਂ। ਚਲੋ ਮਿਲਦੇ ਆਂ ਜੀ ਤੁਹਾਨੂੰ ਅੱਗੇ ਜਾ ਕੇ।
In eight hundred meters, slight left onto the
ਲੋ ਜੀ, ਆਪਾਂ ਪਹੁੰਚ ਗਏ ਆ ਔਰੀ ਡਿਸਟ੍ਰਿਕਟ ਆ ਇਹ। ਟਾਵਾਂ ਟੱਲਾ ਸਰੋਂ ਸਰੋਂ ਦਾ ਕੰਮ ਚੱਲ ਪਿਆ। ਸਰੋਂ ਸਰੋਂ ਲੋਕ ਵੱਢਣ ਲੱਗ ਪਏ ਆ, ਥੱਬੀਆਂ ਥੱਬੀਆਂ ਬਣਾ ਬਣਾ ਰੱਖੀ ਤੇ
हाँ,
ਰੋਡ ਬਹੁਤ ਵਧੀਆ ਬਣਿਆ ਬਈ। ਹੋਰ ਗੱਲਾਂ ਦੀਆਂ ਗੱਲਾਂ,
एक सौ पच्चीस सही है ना, सही रहेगा।
ਬਹੁਤ ਸੋਹਣੇ ਰੋਡ ਬਣੇ।
मोहब्बत नहीं जाना पड़ेगा।
ਵੇਖ ਲਓ ਜੀ ਐਮਪੀ ਦੀਆਂ ਪਹਾੜੀਆਂ, ਇਹ ਹੈ ਜੀ ਐਮਪੀ ਦੀਆਂ ਪਹਾੜੀਆਂ। ਸਾਨੂੰ ਤਾਂ ਕਿਤੇ ਕਣਕ ਦੂਰ ਦੂਰ ਤੱਕ ਨਹੀਂ ਦੀਦੀ ਜਿਹੜੀ ਵੱਢਣ ਆਉਣੀ ਆ, ਕੰਡੇ ਹੀ ਵੱਢਣ ਆਉਣੇ ਪੈਣੇ ਆ ਇਹ ਤਾਂ।
ਕੰਡੇ ਹੀ ਵੱਢਣੇ।
ਇਹ ਆ ਗਏ ਅਠਾਰਾਂ ਟਾਇਰੇ ਟਰਾਲੇ ਇਹਨਾਂ ਦੇ।
Uttar Pradesh roadways bus service.
Take the next right onto Chakari Road.
ਆਹ ਜਾਨਵਰ ਸਾਡਾ ਜਿਹਨੇ ਸਾਨੂੰ ਏਰੀਆ ਦਵਾਉਣਾ ਇੱਥੇ ਜਾਂਦਾ ਮੂਰੇ। ਇਹ ਆ ਬਾਈ ਜੀ ਏਰੀਆ, ਫਸਲ ਆ ਜਿਹੜੀ ਆਪਾਂ ਇੱਥੇ- ਜਿੱਥੇ ਮਸ਼ੀਨ ਲੈ ਕੇ ਆਉਣੀ ਆ।
नहीं मेरे से ये है देखो, मतलब ये मछली कम है कि नहीं है हर खेतों में।
ਹਾਂ ਹਾਂ,
ये सब मतलब ये यानी मंगे वाली सबकी काटे हुए हैं दो बार तक खेत ये सब
ਠੀਕ ਆ।
किसी की।
ਇਹ ਆ ਗਈ, ਨਸਰਨ ਲੱਗ ਪਈ ਹੈ। ਆਹ ਸਥਿਤੀ ਆ ਹਜੇ ਕਣਕਾਂ ਦੀ, ਇੱਥੇ ਬੱਲੀਆਂ ਕੱਢਦੀਆਂ, ਪਰ ਏਰੀਆ ਸੋਹਣਾ ਹੈ।
हेलो, ओ सरदार, सरदार जी नहीं आने दे, सरदार जी आ गए थे। बात करो आप थोड़ी, मैं वहाँ पर घुमा रहा हूँ न, ए, नमे वाले रोड पे। लो बात, हाँ नमे वाले अपने खेत है जहाँ पे। लो लो बात की यहाँ गाड़ी आ गई है, कोई छोटा मोटा काम होता है।
ਹੂੰ ਹਾਂ,
ਅੱਛਾ, ਸਾਰੇ ਤੈਨੂੰ
ਇਹ ਆ ਬਾਈ ਜੀ ਐਮਪੀ ਦਾ ਏਰੀਆ। ਫਸਲ ਫਸਲ ਸੋਹਣੀ ਆ ਇਸ ਵਾਰ, ਠੀਕ ਆ, ਪਿਛਲੀ ਵਾਰ ਨਾਲੋਂ ਠੀਕ ਆ, ਪਰ ਆਪਦਾ ਫੇਰ ਵੀ ਸਾਰੇ ਸੋਚ ਸਮਝ ਕੇ ਹੀ ਆਇਓ ਆਪਦਾ ਪੱਕੇ ਪੈਰੀ।
ये खिंचते हैं ऊपर को।
ਹੂੰ।
ਇਹ ਲੋਕਾਂ
ਹਰੀਕਿਆਂ ਦੀ ਫੀਲਿੰਗ ਆਉਂਦੀ ਨਾ ਇੱਥੇ ਆ ਕੇ, ਜੇ ਹਰੀਕੇ ਆਏ ਹੁੰਦੇ।
ਵਾਕਈ ਹਰੀ ਕਿਆ ਰਹੀ ਪੂਰੀ। ਨਹੀਂ, ਇਹ ਇੱਧਰ ਪਾਣੀ ਦਿੰਦੇ ਇਸਕੋ।
हाँ इधर ही जाता है,
ਇਹ ਫਲੱਡ ਸੀਜ਼ਨ ਚ ਛੋੜਤੇ ਹੋਣਗੇ।
ये नहीं होता है इस साइड में। ये जो फसल है ये ये साफ हो जाती है, बरसात वाला काम नहीं होता है यहाँ पर।
ਹਾਂ ਹਾਂ, ਅੱਛਾ,
ਭਈਆ ਭਵਾਨ ਕੇ
अभी उस टाइम पे आओ ना, अभी इस साल बारिश नहीं हुई। जो सामने वो है मकान, वो सामने वाला, वो दूर।
कौन से वाला? वो जो सामने।
वो सामने वाला, वो सामने वाला,
ਉਹ ਮਕਾਨ ਕਿੰਦਾ ਵਾ? ਐਸੇ ਹੀ ਆ।
वो कम से कम जब से कौन अभी बहुत है वो, इसमें यहाँ पर पानी भी सूख जाएगा यहाँ पर, लेकिन नीचे वहाँ पर बहुत है।
ਕਿੰਨਾ ਕੁ ਡੂੰਘਾ ਇਹ? ਇਹ ਕਿਤਨਾ ਕੁ ਡੂੰਘਾ ਹੋਊਗਾ?
अच्छा, बीच में डूंगा होगा ना।
हम्म।
ਦੋ
ਇਹ ਆ ਜੀ ਸਾਡੇ ਜਿਹੜਾ ਏਜੰਟ ਆ ਜਿਹੜਾ, ਉਹਦਾ ਘਰ। ਉਹਨੇ ਸਾਨੂੰ ਅੱਜ ਲੰਚ ਤੇ ਇਨਵਾਈਟ ਕੀਤਾ। ਫਿਰ ਸੇਵਾ ਕਰਦੇ ਬਾਈ ਹੁਣੀ। ਘੱਟ ਖਾਈ ਭੈਣ ਚੋ, ਮੁੜ ਕੇ ਸਫ਼ਰ ਬਹੁਤ ਆ,
ਆਹੋ, ਵਾਕੜ ਦੇ ਦੇ ਜਾਈਏ।
ਮੁੜ ਕੇ ਭੈਣ ਮੂੰਹ ਥਾਣੀ ਨਿਕਲਣ ਤੇਰੇ ਹੈਂ।
ਹਾਂ, ਪੂੜੀਆਂ ਤਾਂ ਵੈਸੇ ਵੀ ਬਹੁਤ ਔਖੀਆਂ ਕਰਦੀਆਂ।
ਉਹ ਬਾਈ ਹੁਣੀ ਆ ਆਪਣੇ ਏਜੰਟ। ਸਾਨੂੰ ਹੁਣ ਇੱਕ ਪੰਗਾ ਪੈ ਗਿਆ, ਐਕਸਪ੍ਰੈਸ ਰੋਡ ਤੇ ਆ, ਪੰਪ ਕਿਤੇ ਨੇੜੇ ਤੇੜੇ ਨਹੀਂ ਤੇ ਗੱਡੀ ਦੀ ਰੇਂਜ ਰਹਿ ਗਈ ਆ ਨੱਬੇ ਕਿਲੋਮੀਟਰ ਦੀ। ਆ ਜੇ ਹੁਣ ਤਾਂ ਪੰਪ ਇੰਨਾ ਹੀ ਆ, ਇਹ ਧੱਕਾ ਵੀ ਨਹੀਂ ਲੱਗਣਾ ਭੈਣ ਚੋ। ਆਪਾਂ ਪਹੁੰਚ ਗਏ ਆ ਜੀ ਦਿੱਲੀ, ਉੱਥੋਂ ਆ ਗਏ ਸੀਗੇ ਤੇ ਰਾਹ 'ਚ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ ਵਾਪਸੀ ਤੇ। ਹੁਣ ਅਸੀਂ ਜਾਂਦੇ ਪਏ ਏਅਰਪੋਰਟ। ਸਾਡੇ ਇੱਕ ਬੰਦੇ ਨੇ ਡੇਢ ਵਜੇ ਲੈਂਡ ਕਰਨਾ, ਉਹਨੂੰ ਲੈ ਕੇ ਤੇ ਫਿਰ ਜਾਵਾਂਗੇ ਪਿੰਡ ਨੂੰ ਵਾਪਸ।